ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੇ? ਤੇ I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦਾ ਸਾਡਾ Mini Vlog ਹੋਊਗਾ ਕਿਉਂਕਿ ਆਪਾਂ ਪੇਪਰ ਦੀ ਰਿਵੀਜ਼ਨ ਕਰਦੇ ਸੀਗੇ ਹੁਣ, ਕਿਉਂਕਿ ਪੇਪਰ ਆ।
ਹੁਣ ਬੱਚਿਆਂ ਤੋਂ ਪੜ੍ਹ ਵੀ ਨਹੀਂ, ਪੜ੍ਹਾਈ ਦੇ ਵਿੱਚ ਬਿਜ਼ੀ ਆ।
ਇੱਧਰ।
ਇੱਧਰ ਅਸੀਂ ਵੇਲਾਂ ਪੱਟ ਸਿੱਟੀਆਂ ਸਾਰੀਆਂ।
ਸਾਰੀਆਂ ਪੱਟ ਸਿੱਟੀਆਂ।
ਸਵੇਰ ਦੇ ਪੜ੍ਹਦੇ ਸੀਗੇ ਬੱਚੇ, ਹੁਣ ਇਹਨਾਂ ਨੂੰ ਰੈਸਟ ਆ, ਕੱਲ੍ਹ ਤੋਂ ਪੇਪਰ ਸ਼ੁਰੂ ਆ। ਇਸ ਕਰਕੇ ਅਸੀਂ ਹੁਣ ਥੋੜ੍ਹੇ ਦਿਨ ਬ੍ਰੇਕ ਲਵਾਂਗੇ। ਤੂੰ ਕੀ ਕਰਦਾ? ਮੈਂ ਤਾਂ ਸੌਣ ਲੱਗੀ ਸੀਗੀ, ਮੈਂ ਕਿਹਾ ਹਰਨੂਰ ਕਿੱਥੇ ਗਿਆ? ਹਰਨੂਰ ਹੁਣੀ ਇੱਧਰ ਆਏ ਹੋਏ ਆ।
ਗਾਇਸ, ਇੱਕ ਆਇਓ, ਤੁਹਾਨੂੰ ਮੰਮਾ ਦੀ ਮੈਂ ਗਲਤੀ ਦੱਸਦੀ, ਮੰਮਾ ਤੇ ਬੀਬੀ ਦੇ ਆਇਓ। ਆ ਦੇ, ਇੱਥੇ ਤੋਰੀ ਆ, ਇੱਥੇ ਤੋਰੀ ਆ। ਵੱਡੀਆਂ, ਇੱਕ ਉੱਧਰ ਵੀ ਆ, ਆ ਜਾਓ।
ਮੈਂ ਚੱਲਾਂ ਹੁਣ ਖੇਤਾਂ ਨੂੰ, ਪਾਪਾ ਜੀ ਦਾ ਪਰਨਾ ਭੁੱਲ ਗਏ, ਪੱਠੇ ਲੱਦਦੇ ਪਏ ਆ।
ਫੋਨ ਆਇਆ ਹਰਨੂਰ ਨੂੰ ਜ਼ਰੂਰੀ, ਕਹਿੰਦੇ ਪਰਨਾ ਦੇ ਕੇ ਜਾਵੋ। ਇਹ ਨਹੀਂ, ਆਪੇ ਹੀ ਲਾ ਜਾ, ਬੰਦ ਕਰ ਜਾ, ਮੈਂ ਨਹੀਂ ਕਰਨੀਆਂ ਹੈਗੀਆਂ ਤਾਕੀਆਂ।
ਮੈਂ ਕਰਨੀ ਟਿੱਡੀ ਕਰ ਦੂਗੀ ਚਤਰੋ।
ਹਾਂ, ਲੌਕ ਚਾਬੀ। ਅੱਛਾ। ਆ ਸਾਡੇ ਜੀ, ਆਹ ਤੇ ਤੋਰੀਆਂ ਫੇਰ ਲੱਗ ਗਈਆਂ, ਦੇਖੋ।
ਗਾਇਸ, ਤੋਰੀ ਲੱਗੀ ਉਹ।
ਆਹ ਦੇ ਵੀ ਇੱਥੇ ਕਾਢੇ ਕਿੰਨੇ ਆ।
ਮੰਮਾ ਜੀ, ਇਹ ਵੀ ਤੁਸੀਂ ਛੱਡਤੀ ਆ ਦੇ।
ਆਹੋ, ਸਾਨੂੰ ਦੇਖ ਲਓ ਥੱਲੇ ਹੀ ਨਹੀਂ ਵੇਲਾਂ ਦੇ ਵਿੱਚ ਦਿਸੀਆਂ। ਇੱਕ ਆਹ ਤੋਰੀ ਪੱਕ ਗਈ।
ਦੋ ਉੱਧਰ ਦਿਖਾਓ।
ਇੱਕ ਇੱਧਰ ਸੀਗੀ। ਉਹ ਦੇ, ਆਹ ਦੇਖੋ ਵੇਲਾਂ ਇੱਧਰ।
ਇੱਕ ਤੁਹਾਨੂੰ ਹੋਰ ਦਿਖਾਉਣੀ ਤੋਰੀ।
ਇੱਕ ਉਹ ਵੀ ਉਹਦੇ ਪੱਕ ਗਈ।
ਦੇਖ ਲਓ।
ਆਹ ਦੇ।
ਹੁਣ ਦਿਖਾਣ ਦੀ ਜ਼ਰੂਰਤ ਨਹੀਂ ਪੈਣੀ ਇਹਦੇ।
ਆਹ ਦੇ। ਤਿੰਨ ਇਹ, ਚਾਰ ਪੱਕ ਗਈਆਂ।
ਇੱਥੇ ਵੀ ਆ।
ਆਹੋ। ਉਹ ਟੀਨਾਂ ਸੀਗੀਆਂ, ਉਹ ਸ਼ੈੱਡ ਜਿਹੜੀ ਪਾਈ ਉਹ, ਇਹਦੇ ਉੱਤੇ ਚਾਰ ਖਰੇ ਤਿੰਨ ਵੱਡਾਂ ਘੀਆ ਜਿਹਨੂੰ ਕਹਿੰਦੇ, ਉਹ ਵੀ ਉੱਤੇ ਪੱਕ ਗਈਆਂ, ਉਹ ਵੀ ਨਹੀਂ ਸਾਤੋਂ ਲਾਹ ਹੋਈਆਂ। ਉਹ ਅਸੀਂ ਹੁਣ ਵੇਲਾਂ ਇੱਥੋਂ ਪੱਟ ਸਿੱਟੀਆਂ ਸਾਰੀਆਂ ਕਿ ਮੱਛਰ ਕੁਤੜੀ ਬਹੁਤ ਹੁੰਦੀ ਸੀ। ਨਹੀਂ ਨਹੀਂ, ਇਹ ਹੁਣ ਕਿਸੇ ਦਿਨ ਤੋੜ ਕੇ ਕਿਸੇ ਨੂੰ ਦੇ ਦੇਵਾਂਗੇ। ਇੱਧਰ ਆ ਜਾ ਹੁਣ। ਸ਼ਾਮ ਦਾ ਵਿਊ।
ਮੰਮਾ, ਸਾਨੂੰ ਚੌਥੇ ਦਿਨ ਚੌਥੇ ਦਿਨ ਮੰਮਾ ਕਹਿੰਦੇ ਤੋਰੀਆਂ ਖਾਵੋ ਘਰ ਦੀਆਂ, ਤੋਰੀਆਂ ਖਾਵੋ ਘਰ ਦੀਆਂ, ਪਰ ਟੇਸਟੀ ਬਹੁਤ ਲੱਗਦੀਆਂ ਆ।
ਕਿੰਨਾ ਸੋਹਣਾ ਆ। ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਆ।
ਰਹਿਰਾਸ ਸਾਹਿਬ ਦਾ ਪਾਠ ਹੋ ਗਿਆ ਨਾ ਮੰਮਾ?
ਹਾਂ, ਰਹਿਰਾਸ ਸਾਹਿਬ ਦਾ ਪਾਠ ਹੋ ਗਿਆ। ਉੱਧਰ ਗਰਾਊਂਡ ਦੀਂਹਦੀ ਆ, ਇੱਥੇ ਥੋੜ੍ਹੀ ਥੋੜ੍ਹੀ ਦੀਂਹਦੀ ਹੈ ਨਾ।
ਹਾਂਜੀ।
ਗਰਾਊਂਡ 'ਚ ਨਿਆਣੇ ਖੇਡਦੇ ਆ, ਉਹ ਬੱਬੂ ਜਿਹੇ ਕਿੱਦਾਂ ਘੁੰਮਦੇ ਆ।
ਉੱਤੇ ਤੋਂ ਘੁੰਮਦੇ ਆ।
ਹੁਣ ਬੱਚਿਆਂ ਦੇ ਪੇਪਰ ਕੱਲ੍ਹ ਤੋਂ ਸਟਾਰਟ ਆ, ਇੱਕ ਪੈ ਗਿਆ ਡਿਵੰਟੀ ਦਾ। ਹੁਣ ਇਹਨਾਂ ਨੂੰ, ਅੱਛਾ, ਇਹ ਪੱਖੀ ਇੱਥੇ ਰੱਖੀ ਹੋਈ ਸੀ ਲਿਆ ਕੇ?
ਮੈਂ ਖੇਲਦੀ ਸੀ।
ਆਹ ਦੇਖੋ ਇਹਨਾਂ ਦੇ ਕੰਮ, ਮਿੱਟੀ ਨਾਲ ਕਿੱਦਾਂ ਭਰੀ ਉਹ।
ਪਿੱਛੇ ਰੱਖ ਦੀ।
ਇਹ ਧੋ
ਘਰ ਵਿੱਚ ਹੀ ਸੀਗੀ ਪਈ।
ਧੋ ਲਈ ਉੱਥੇ। ਤਾਂ ਹੁਣ ਚਾਰ ਕੁ ਦਿਨ ਆਪਣੀ ਪੜ੍ਹਾਈ ਤੇ ਧਿਆਨ ਦਊਗੇ, ਕਿਉਂਕਿ ਇਹਨਾਂ ਦੇ ਇਹ ਵਾਲੇ ਨੰਬਰ ਐਡ ਹੋਣੇ ਆ ਲਾਸਟ ਦੇ ਵਿੱਚ, ਰਿਜ਼ਲਟ ਦੇ ਵਿੱਚ।
ਸ਼ਾਇਦ ਸਾਡਾ Mini Vlog ਹੋਊਗਾ।
ਅੱਜ ਬਸ ਥੋੜ੍ਹਾ ਜਿਹਾ ਇੰਨਾ ਕੁ ਬਣਾ ਕੇ ਪਾਉਣਾ ਆ, ਕਿਉਂਕਿ ਹੁਣ ਵੀ ਇਹਨਾਂ ਨੂੰ ਬ੍ਰੇਕ ਮਿਲੀ ਸੀ।
ਤਾਂ ਕਰਕੇ ਅਸੀਂ ਕਿਹਾ ਚਲ ਬਾਹਰ ਘੁੰਮ ਆਉਂਦੇ ਆਂ।
ਬੀਬੀ ਨੇ ਸਿਰਫ ਇੱਕ ਆਹ ਦੇ, ਪਾਪਾ ਨੇ ਸਿਰਫ ਇੱਕ ਮਿਰਚਾਂ ਦਾ ਬੂਟਾ ਰਹਿਣ
ਆਹੋ, ਅਸੀਂ ਇੱਥੋਂ ਮਿਰਚਾਂ ਵੀ ਸਾਰੀਆਂ ਪੱਟ ਸਿੱਟੀਆਂ।
ਆਹ ਦੇ ਇੱਕ ਹੈਗਾ ਆ, ਇੱਕ ਮਿਰਚਾ।
ਹੱਥ ਨਾ ਲਾ ਹੁਣ।
ਆਹ ਦੇ ਇੱਧਰ ਵੀ ਹੁੰਦੀ ਪਈ, ਇੱਧਰ ਵੀ ਹੁੰਦੀ ਪਈ ਆ।
ਆ ਇੱਥੋਂ ਆਹ ਸੜਕ ਦਿਖਦੀ ਹੈ ਗਰਾਊਂਡ ਦੀ। ਵਿੱਚੋਂ ਸਾਰਾ ਸਾਫ਼ ਹੋ ਗਿਆ ਨਾ। ਆਹ ਦੇ ਸਾਡੇ ਲਾਗੇ ਹੀ ਹੈ ਗਰਾਊਂਡ ਘਰ ਦੇ। ਬੱਚੇ ਵੀ ਖੇਡਦੇ, ਮੈਂ ਕਹਿੰਦੀ ਦੀਂਹਦੇ ਹੋਣੇ ਆ। ਨਿਆਣੇ ਨਹੀਂ, ਵੱਡੇ ਮੁੰਡੇ ਆ, ਮੈਂ ਕਹਿੰਦੀ ਪਤਾ ਨਹੀਂ ਖੇਡਦੇ ਸ਼ਾਇਦ, ਪੱਕਾ ਨਹੀਂ ਪਤਾ, ਅਸੀਂ ਦੇਖੇ ਨਹੀਂ ਬੱਤੇ। ਹਰਿਆਈ ਆ ਦੇਖੋ ਕਿੱਦਾਂ ਇੱਧਰ ਵੀ ਜੰਮ ਗਈ, ਸਾਡੀ ਛੱਤ ਤੇ ਵੀ ਬਹੁਤ ਆ, ਵਿਹੜੇ 'ਚ ਵੀ ਬਹੁਤ ਆ, ਇੱਧਰ ਵੀ ਆ ਦੇ, ਆਹ ਦੇ, ਆਹ ਦੇ ਕਿੰਨੀ ਹੈ ਨਾ ਇੱਥੇ ਹੋ ਗਈ। ਹੁਣ ਆਹ ਸਾਰੀਆਂ ਬੇਲਾਂ ਪੱਟ ਸਿੱਟੀਆਂ।
ਆਮਲੇਟ ਖਾਣਾ ਹੈ, ਖਾ ਲਓ।
ਕੀ ਹੈ?
ਆਮਲੇਟ।
ਅਸੀਂ ਵੈਸ਼ਨੋ, ਅਸੀਂ ਖਾਈਦਾ ਨਹੀਂ।
ਅਸੀਂ ਨਹੀਂ ਖਾਈਦਾ, ਖੇਲਣ ਵਾਲਾ ਆ।
ਖੇਲਣ ਵਾਲਾ ਆ। ਹੋ ਗਿਆ ਨਾ, ਅੰਦਰ ਨੂੰ ਜਾਂਦੇ ਪਏ ਆ। ਪੰਛੀ ਆ, ਪੰਛੀ ਘਰਾਂ ਨੂੰ ਮੁੜ ਪਏ। ਸ਼ਾਮ ਦਾ ਵੇਲਾ। ਸਵੇਰੇ ਸਾਡੇ ਗੈਸਟ ਆਏ ਹੋਏ ਸੀਗੇ ਯੂਕੇ ਵਾਲੇ, ਤਾਂ ਉਹ ਸਾਰਾ ਦਿਨ ਉੱਧਰ ਫੇਰ ਹੋ ਗਿਆ ਬਿਜ਼ੀ, ਫੇਰ ਨਿਆਣੇ ਬੱਚੇ ਪੜ੍ਹਨ ਪੁੜ੍ਹਨ ਲੱਗ ਗਏ। ਇਹਦੇ ਕਰਕੇ ਹੁਣ ਥੋੜ੍ਹੀ ਬ੍ਰੇਕ ਲਈ ਇਹਨਾਂ ਨੇ, ਹੁਣ ਥੋੜ੍ਹਾ ਘੁੰਮ ਫਿਰ ਲਓ। ਹਰਨੂਰ ਖੇਤਾਂ ਨੂੰ ਚੱਲ ਗਿਆ ਆਪਣੇ ਪਾਪਾ ਨੂੰ ਪਰਨਾ ਫੜਾਉਣ।
ਰੋਟੀਆਂ ਲਾਹੁਣ ਲੱਗ ਜਾਣਾ ਤਾਂ ਮੈਂ ਫਿਰ ਕੁਐਸਚਨ ਆਨਸਰ ਤੇ ਦੇ ਦੇਣਾ।
ਕੱਲ੍ਹ ਨੂੰ ਕਾਹਦਾ ਪੇਪਰ? SST ਦਾ ਇਹਦਾ, ਹਰਨੂਰ ਦਾ ਹੈਗਾ ਪੰਜਾਬੀ ਦਾ।
ਤੇ ਉਹ ਤੋਂ ਬਾਅਦ ਮੇਰਾ ਮੈਥ।
ਉਹ ਤੋਂ ਬਾਅਦ ਸੰਡੇ ਦੀ ਛੁੱਟੀ ਆ।
ਉਹ ਤੋਂ ਬਾਅਦ ਮੇਰਾ
ਰਿਵੀਜ਼ਨ ਨੂੰ ਮਿਲ ਜਾਣਾ ਟਾਈਮ।
ਭਾਜੀ ਦਾ ਵੀ ਮੈਥ, ਮੇਰਾ ਮੈਥ।
ਤੇਰਾ ਵੀ ਮੈਥ ਦਾ ਹੀ ਆ, ਉਹਦਾ ਵੀ ਮੈਥ ਦਾ ਹੀ ਆ। ਕੁਛ ਇਸ ਤਰ੍ਹਾਂ ਦਾ ਸ਼ਾਮ ਨੂੰ।
ਗਾਇਸ, ਹੁਣ ਸਾਡੇ ਪੇਪਰ ਆ, ਹੁਣ ਜਿੱਦਾਂ 26, 29 ਤੱਕ ਪੇਪਰ ਚੱਲਣੇ ਆ। ਹੁਣ ਸਾਤੋਂ ਕੰਟੀਨਿਊ ਨਹੀਂ ਹੋਣੀ ਵਲੌਗਿੰਗ, ਸਾਡੀ ਪੜ੍ਹਾਈ ਆਪਾਂ ਕਰਨੀ ਦੇ ਪਿੱਛੇ ਰਹਿ ਜਾਣੀ, ਨਹੀਂ ਤਾਂ ਜਾਂ ਵਿੱਚ ਵਿੱਚ ਬਣ ਗਈ ਤਾਂ ਆਪਾਂ ਪਾ ਦਿਆ ਕਰਾਂਗੇ, ਨਹੀਂ ਤਾਂ ਆਪਾਂ ਸ਼ਾਰਟ ਪਾ ਦਿਆ ਕਰਾਂਗੇ। ਸਾਡੇ ਸ਼ਾਰਟਸ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਪਿਆਰ ਕਰਿਓ। ਜਦੋਂ ਤੁਸੀਂ ਵਲੌਗਸ ਨੂੰ ਕਰਦੇ ਆ, ਸਾਰਿਆਂ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ, ਸਬਸਕ੍ਰਾਈਬ ਵੀ ਸਾਨੂੰ ਕਰੋ। ਹੁਣ ਤੁਹਾਨੂੰ ਮਿਲਾਂਗੇ ਆਪਾਂ ਅੱਜ ਪੇਪਰ ਖਤਮ ਹੋਣ ਤੋਂ ਬਾਅਦ ਜਦ।
ਗਾਇਸ, ਦੋ ਚਾਰ ਹੁਣ ਪੰਜ ਕੁ ਦਿਨ ਸਾਡੇ ਤੋਂ ਵਲੌਗ ਬਣੀ, ਅੱਗੇ ਕੰਟੀਨਿਊ ਕਰ ਹੋਣਾ ਆ, ਕਿਉਂਕਿ ਹੁਣ ਸਾਡੇ ਪੇਪਰ ਚੱਲਦੇ, ਹੁਣ ਸਾਨੂੰ ਫੋਨ ਨੂੰ ਹੱਥ ਲਾਉਣ ਦਾ ਮਨ ਨਹੀਂ ਕਰਦਾ। ਮੰਮਾ ਵੀ ਲਾਉਣ ਦਿੰਦੇ, ਅੰਮਾ ਕਹਿੰਦੇ ਹੁੰਦੇ ਆ ਪੜ੍ਹੋ, ਤੇ ਆਪਾਂ ਪੜ੍ਹਦੇ ਆ। ਤੇ ਹੁਣ ਗਾਇਸ, ਅੱਜ ਲਈ ਬਸ ਇੰਨਾ ਹੀ। ਹੁਣ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੌਗ ਵਿੱਚ। ਜਿਹੜੇ ਸਾਡੇ ਵਲੌਗ ਦੇਖਦੇ ਆ, ਉਹਨਾਂ ਲਈ ਉਹਨਾਂ ਦਾ ਧੰਨਵਾਦ। ਤੇ ਸਾਰੇ ਜਿਹੜੇ ਸਾਡੇ ਵਲੌਗ ਦੇਖਦੇ, ਉਹਨਾਂ ਸਾਨੂੰ ਨਹੀਂ ਸਬਸਕ੍ਰਾਈਬ ਕੀਤਾ, ਸਾਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਹੁਣ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੌਗ, ਜਦ ਤੱਕ ਕੇ ਲਈ ਬਾਏ।